ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ। ਪਾਰਟੀਆਂ ਕੋਈ ਖੇਡ ਥੋੜ੍ਹੀ ਆ। ਪਾਰਟੀਆਂ ਐ ਨਹੀਂ ਬਣਦੀਆਂ। ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ, ਪਾਰਟੀਆਂ ਪਿੱਛੇ ਬੜੇ ਬੜੇ ਆ। ਇੰਨਾ ਇਹ ਖਾਲਾ ਜੀ ਦਾ ਵਾੜਾ ਨਹੀਂਗਾ ਵੀ ਕੋਈ ਨਵਾਂ ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਹੈ ਜਿਹੜੀ ਉਹ ਪੁਰਾਣੇ ਅਕਾਲੀ ਦਲ ਦੀ ਜਗ੍ਹਾ ਲੈ ਜਾਊਗੀ। ਇਹ ਬਹੁਤ ਦੂਰ ਦੀਆਂ ਗੱਲਾਂ।
पार्टी का जो है वो गठन हुआ है।
ਨਹੀਂ ਨਹੀਂ, ਉਹ
जो लोकसभा सांसद है अमृतपाल, उनको उनके फादर ने पार्टी का ऐलान किया है, शिरोमणि अकाली दल वारिस पंजाब दे।
ਨਹੀਂ ਨਹੀਂ ਉਹ ਤਾਂ ਕੀ ਹੋਇਆ ਸੀ, ਐਮਪੀ ਬੇਸ਼ੱਕ ਨੇ ਉਹ, ਇਹ 'ਚ ਕੋਈ ਸ਼ੱਕ ਨਹੀਂ ਐਮਪੀ ਬਣੇ ਆ, ਪਰ ਉਹ ਇਸ ਵਾਸਤੇ ਸੀਗਾ ਲੋਕਾਂ ਨੂੰ ਉਦੋਂ ਇੱਕ ਮਾਂ-ਬਾਪ ਨੇ ਅਪੀਲ ਕੀਤੀ ਜਾ ਕੇ ਵੀ ਜੇ ਤੁਸੀਂ ਉਹਨੂੰ ਐਮਪੀ ਬਣਾ ਦੋਗੇ ਤਾਂ ਸਾਡਾ ਮੁੰਡਾ ਬਾਹਰ ਆ ਜਾਊਗਾ। ਉਹ ਇਸ ਗੱਲ ਤੇ ਲੋਕਾਂ ਨੇ ਕਿਹਾ ਵੋਟ ਤਾਂ ਪਾਉਨੇ ਆ, ਜੇ ਕਿਸੇ ਦਾ ਉਹ ਬਾਹਰ ਆ ਸਕਦਾ ਏ, ਪਰ ਕਾਨੂੰਨ ਤਾਂ ਕਾਨੂੰਨ ਆ ਨਾ, ਚਾਹੇ ਕੋਈ ਐਮਪੀ ਹੋਵੇ ਚਾਹੇ ਕੋਈ ਮੰਤਰੀ ਹੋਵੇ। ਉਹਨਾਂ ਨੇ ਇਸ ਕਰਕੇ ਉਦੋਂ ਜਿਹੜੀ ਆ ਵੋਟ ਉਹ ਉਹਨਾਂ ਨੂੰ ਪਾਤੀ। ਅੱਜ ਦੁਬਾਰਾ ਵੋਟਾਂ ਪਵਾ ਲਓ, ਫਿਰ ਪਤਾ ਲੱਗ ਜੂਗਾ ਵੀ ਕਿੱਥੇ ਗੱਲ। ਇਹ ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ। ਪਾਰਟੀਆਂ ਕੋਈ ਖੇਡ ਥੋੜ੍ਹੀ ਆ। ਪਾਰਟੀਆਂ ਐ ਨਹੀਂ ਬਣਦੀਆਂ। ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ, ਪਾਰਟੀਆਂ ਪਿੱਛੇ ਬੜੇ ਬੜੇ ਆ ਆ ਜਿਹੜੀ ਜਿਹਨੂੰ ਤੁਸੀਂ ਆਮ ਆਦਮੀ ਪਾਰਟੀ ਅੱਜ ਇਹ ਬਣੇ ਫਿਰਦੇ ਆ, ਇਹ ਅੰਨਾ ਹਜ਼ਾਰੇ ਸਾਹਿਬ ਦੀ ਸਾਰੀ ਜਿਹੜੀ ਉਹਨਾਂ ਦੀ ਜ਼ਿੰਦਗੀ ਲਾਈ ਹੋਈ ਸੀ, ਜ਼ਿੰਦਗੀ 'ਚ ਉਹਨਾਂ ਨੇ ਜੋ ਖੱਟਿਆ ਸੀ, ਉਹ ਇਹ ਖੱਟ ਉਹ ਉਹਦਾ ਉਹਦਾ ਖੱਟੀ ਖਾ ਰਹੇ ਆ ਇਹ। ਕਿਤੇ ਤੁਸੀਂ ਸੋਚਦੇ ਆਮ ਆਦਮੀ ਪਾਰਟੀ ਕਿਤੇ ਇਹਨਾਂ ਦੇ ਕਰਕੇ ਬਣ ਗਈ? ਉਹਨਾਂ ਦਾ ਜੋ ਵੀ ਕੁਝ ਇਕੱਠਾ ਕੀਤਾ ਸੀ ਉਹ ਕੇਜਰੀਵਾਲ ਲੁੱਟ ਕੇ ਲੈ ਗਿਆ। ਉਹ ਪਾਰਟੀ ਬਣਨੀ ਬੜੀ ਔਖੀ ਗੱਲ ਆ। ਇੰਨਾ ਇਹ ਖਾਲਾ ਜੀ ਦਾ ਵਾੜਾ ਨਹੀਂਗਾ ਵੀ ਕੋਈ ਨਵਾਂ ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਹੈ ਜਿਹੜੀ ਉਹ ਪੁਰਾਣੇ ਅਕਾਲੀ ਦਲ ਦੀ ਜਗ੍ਹਾ ਲੈ ਜਾਊਗੀ। ਇਹ ਬਹੁਤ ਦੂਰ ਦੀਆਂ ਗੱਲਾਂ। ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ। ਪਾਰਟੀਆਂ ਕੋਈ ਖੇਡ ਥੋੜ੍ਹੀ ਆ। ਪਾਰਟੀਆਂ ਐ ਨਹੀਂ ਬਣਦੀਆਂ। ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ, ਪਾਰਟੀਆਂ ਪਿੱਛੇ ਬੜੇ ਬੜੇ ਆ। ਇੰਨਾ ਇਹ ਖਾਲਾ ਜੀ ਦਾ ਵਾੜਾ ਨਹੀਂਗਾ ਵੀ ਕੋਈ ਨਵਾਂ ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਹੈ ਜਿਹੜੀ ਉਹ ਪੁਰਾਣੇ ਅਕਾਲੀ ਦਲ ਦੀ ਜਗ੍ਹਾ ਲੈ ਜਾਊਗੀ। ਇਹ ਬਹੁਤ ਦੂਰ ਦੀਆਂ ਗੱਲਾਂ।
पार्टी का जो है वो गठन हुआ है।
ਨਹੀਂ ਨਹੀਂ, ਉਹ
जो लोकसभा सांसद है अमृतपाल, उनको उनके फादर ने पार्टी का ऐलान किया है, शिरोमणि अकाली दल वारिस पंजाब दे।
ਨਹੀਂ ਨਹੀਂ ਉਹ ਤਾਂ ਕੀ ਹੋਇਆ ਸੀ, ਐਮਪੀ ਬੇਸ਼ੱਕ ਨੇ ਉਹ, ਇਹ 'ਚ ਕੋਈ ਸ਼ੱਕ ਨਹੀਂ ਐਮਪੀ ਬਣੇ ਆ, ਪਰ ਉਹ ਇਸ ਵਾਸਤੇ ਸੀਗਾ ਲੋਕਾਂ ਨੂੰ ਉਦੋਂ ਇੱਕ ਮਾਂ-ਬਾਪ ਨੇ ਅਪੀਲ ਕੀਤੀ ਜਾ ਕੇ ਵੀ ਜੇ ਤੁਸੀਂ ਉਹਨੂੰ ਐਮਪੀ ਬਣਾ ਦੋਗੇ ਤਾਂ ਸਾਡਾ ਮੁੰਡਾ ਬਾਹਰ ਆ ਜਾਊਗਾ। ਉਹ ਇਸ ਗੱਲ ਤੇ ਲੋਕਾਂ ਨੇ ਕਿਹਾ ਵੋਟ ਤਾਂ ਪਾਉਨੇ ਆ, ਜੇ ਕਿਸੇ ਦਾ ਉਹ ਬਾਹਰ ਆ ਸਕਦਾ ਏ, ਪਰ ਕਾਨੂੰਨ ਤਾਂ ਕਾਨੂੰਨ ਆ ਨਾ, ਚਾਹੇ ਕੋਈ ਐਮਪੀ ਹੋਵੇ ਚਾਹੇ ਕੋਈ ਮੰਤਰੀ ਹੋਵੇ। ਉਹਨਾਂ ਨੇ ਇਸ ਕਰਕੇ ਉਦੋਂ ਜਿਹੜੀ ਆ ਵੋਟ ਉਹ ਉਹਨਾਂ ਨੂੰ ਪਾਤੀ। ਅੱਜ ਦੁਬਾਰਾ ਵੋਟਾਂ ਪਵਾ ਲਓ, ਫਿਰ ਪਤਾ ਲੱਗ ਜੂਗਾ ਵੀ ਕਿੱਥੇ ਗੱਲ। ਇਹ ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ। ਪਾਰਟੀਆਂ ਕੋਈ ਖੇਡ ਥੋੜ੍ਹੀ ਆ।
ਪਾਰਟੀਆਂ ਐ ਨਹੀਂ ਬਣਦੀਆਂ, ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ, ਪਾਰਟੀਆਂ ਪਿੱਛੇ ਬੜੇ ਬੜੇ ਆ ਆ ਜਿਹੜੀ ਜਿਹਨੂੰ ਤੁਸੀਂ ਆਮ ਆਦਮੀ ਪਾਰਟੀ ਅੱਜ ਬਣੇ ਫਿਰਦੇ ਆ, ਇਹ ਅੰਨਾ ਹਜ਼ਾਰੇ ਸਾਹਿਬ ਦੀ ਸਾਰੀ ਜਿਹੜੀ ਉਹਨਾਂ ਦੀ ਜ਼ਿੰਦਗੀ ਲਾਈ ਹੋਈ ਸੀ, ਜ਼ਿੰਦਗੀ 'ਚ ਉਹਨਾਂ ਨੇ ਜੋ ਖੱਟਿਆ ਸੀ, ਉਹ ਇਹ ਖੱਟ ਉਹ ਉਹਦਾ ਉਹਦਾ ਖੱਟੀ ਖਾ ਰਹੇ ਆ ਇਹ। ਕਿਤੇ ਤੁਸੀਂ ਸੋਚਦੇ ਆਮ ਆਦਮੀ ਪਾਰਟੀ ਕਿਤੇ ਇਹਨਾਂ ਦੇ ਕਰਕੇ ਬਣ ਗਈ? ਉਹਨਾਂ ਦਾ ਜੋ ਵੀ ਕੁਝ ਇਕੱਠਾ ਕੀਤਾ ਸੀ ਉਹ ਕੇਜਰੀਵਾਲ ਲੁੱਟ ਕੇ ਲੈ ਗਿਆ। ਉਹ ਪਾਰਟੀ ਬਣਨੀ ਬੜੀ ਔਖੀ ਗੱਲ ਆ। ਇੰਨਾ ਇਹ ਖਾਲਾ ਜੀ ਦਾ ਵਾੜਾ ਨਹੀਂਗਾ ਵੀ ਕੋਈ ਨਵਾਂ ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਹੈ ਜਿਹੜੀ ਉਹ ਪੁਰਾਣੇ ਅਕਾਲੀ ਦਲ ਦੀ ਜਗ੍ਹਾ ਲੈ ਜਾਊਗੀ। ਇਹ ਬਹੁਤ ਦੂਰ ਦੀਆਂ ਗੱਲਾਂ।
वहीं।